ਬਈ ਆ ਦੇਖ ਲਓ, ਕਮਾਲ ਦੀ ਗੱਲ ਆ, ਜਿਹੜੀ ਗੋਭੀ ਨੂੰ ਕਹਿੰਦੇ ਸੀ ਗੋਭੀ ਜੀ ਚਾਲੀ ਰੁਪਏ ਕਿਲੋ ਆ, ਪੰਜਾਹ ਰੁਪਏ ਕਿਲੋ ਆ। ਦੇਖ ਲਓ, ਸਮੇਂ-ਸਮੇਂ ਦੀਆਂ ਗੱਲਾਂ ਨੇ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਕਿੰਨੀ ਵਾਰ ਤੁਹਾਨੂੰ ਕਹਿੰਦੇ ਆ ਕਿ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਆ ਗੋਭੀ ਦੇ ਹਾਲਾਤ ਇਹੋ ਜਿਹੇ ਹੋ ਗਏ ਕਿ ਜਿਹੜੀ ਗੋਭੀ ਪੰਜਾਹ ਪੰਜਾਹ ਰੁਪਏ, ਸੱਠ ਸੱਠ ਰੁਪਏ ਕਿਲੋ ਨੂੰ ਮਿਲਦੀ ਨਹੀਂ ਸੀ, ਆਹ ਦੇਖ ਲਓ ਲੋਕਾਂ ਦੇ ਹਾਲ, ਲੋਕ ਕਿੱਥੇ ਤੱਕ ਮਤਲਬ ਕਰ ਸਕਦੇ ਨੇ ਕੰਮ। ਤੇ ਤੁਸੀਂ ਦੇਖ ਲਓ, ਇਹ ਗੋਭੀ ਦਾ ਖਾਨੀ ਪਤਾ ਨਹੀਂ ਕੀ ਕੀਤਾ ਹੋਇਆ, ਟੰਗਿਆ ਹੋਇਆ, ਟੂਣਾ ਕੀਤਾ ਕਿਸੇ ਨੇ, ਪਤਾ ਨਹੀਂ ਕੀ ਕਰਤਾ ਗੋਭੀ ਦੇ ਨਾਲ ਵੀ, ਕੀ ਹੀ ਕੁਛ ਕਰਨ ਲੱਗ ਗਏ ਲੋਕ। ਕਮਾਲ ਦੀਆਂ ਗੱਲਾਂ। ਲੈ ਹੁਣ ਜਾਣੀ ਕੋਈ ਭੁੱਲ ਕੇ ਤਾਂ ਜਾ ਨਹੀਂ ਸਕਦਾ, ਮੇਨ ਰੋਡ ਦੇ ਉੱਪਰ ਗੋਭੀ ਟੰਗੀ ਹੋਈ ਹੈ ਯਾਰ, ਕਮਾਲ ਦੀ ਗੱਲ ਹੀ ਹੋਈ ਪਈ ਆ। ਵੀ ਆਹ ਦੇਖ ਲਓ ਤੁਸੀਂ, ਲੈ ਆਹ ਦੇਖੋ ਤੁਸੀਂ ਦਰਖਤ ਦੇ, ਤੁਹਾਨੂੰ ਮੈਂ ਜ਼ੂਮ ਹੁਣ ਲੈ ਆਹ ਦੇਖ ਲਓ, ਗੋਭੀ ਦਾ ਫੁੱਲ ਲੈ ਦਰਖਤ ਦੀ ਟਾਹਣੀ ਦੇ ਵਿੱਚ ਹੀ ਫਸਾਤਾ। ਇਹੋ ਜਿਹੇ ਹਾਲ ਹੋ ਚੁੱਕੇ ਆ ਤੇ ਸਮਝ ਨਹੀਂ ਵੀ ਇਹ ਕਾਹਤੋਂ ਇੱਥੇ ਟੰਗਿਆ ਵਾ, ਕੀ ਕਾਰਨ ਹੋ ਸਕਦਾ। ਤੇ ਜੇ ਪਤਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਲੱਗਦਾ ਕੋਈ ਨਵੇਂ ਟੂਣੇ ਟਾਣੇ ਕਰਨ ਦਾ ਕੋਈ ਹੱਲ ਲੱਭ ਲਿਆ ਲੱਗਦਾ। ਤੇ ਬਾਕੀ ਗੱਲ ਆਪਾਂ ਤਾਂ ਵੀਡੀਓ ਤਾਂ ਪਾਈ ਸੀ ਵੀ ਦੇਖ ਲਓ, ਜਿਹੜਾ ਸਮਾਂ ਵਾ ਇੱਕੋ ਜਿਹਾ ਨਹੀਂ ਰਹਿੰਦਾ। ਕਿੱਥੇ ਗੋਭੀ ਪੰਜਾਹ ਸੱਠ ਰੁਪਏ, ਸੱਤਰ ਰੁਪਏ ਕਿਲੋ ਵਿਕਦੀ ਸੀ ਤੇ ਉਹੀ ਗੋਭੀ ਨੂੰ ਅੱਜ ਸੜਕਾਂ ਤੇ ਦੇਖ ਲਓ ਰੁਲਦੀ ਹੈ ਹਨਾ, ਲਿਫਾਫੇ 'ਚ ਪਾ ਕੇ ਪਤਾ ਨਹੀਂ ਕੀ ਕੁਛ ਹੋਰ ਪਾਇਆ ਨਾਲ ਨਹੀਂ ਪਾਇਆ, ਰੱਬ ਹੀ ਜਾਣਦਾ। ਸੋ ਠੀਕ ਆ ਜੀ, ਜੇ ਕੁਛ ਪਤਾ ਲੱਗਿਆ ਤਾਂ ਦੱਸਿਓ ਕਮੈਂਟ ਕਰਕੇ।